ਟਾਈਮ ਕਿੰਨਾ ਵੱਜ ਗਿਆ? 25-30 ਸਾਲ ਐਕਸਰਸਾਈਜ਼ ਲਾ ਲਈ ਆ, ਹੁਣ ਲਾਉਣ ਦਾ ਕੀ ਫਾਇਦਾ ਹੈਗਾ?
ਅੱਛਾ, ਵੇਟ ਗੇਨ ਸਾਰਾ ਕੁਝ ਆਪਾਂ YouTube ਤੇ ਪਾਉਣੇ ਆ ਹੁਣ।
ਹਾਂਜੀ, ਸਹੀ ਗੱਲ ਆ।
ਹਫਤਾ ਹਫਤਾ ਨਹੀਂ ਨਹਾਉਂਦਾ ਸੀ।
ਨਹੀਂ ਨਹਾਉਂਦਾ। ਇੱਕ ਘਸੁੰਨ ਵੱਜੇ ਨਾ ਤੇ ਉਦੋਂ ਤੋਂ ਚਾਕੂ ਰੱਖਿਆ ਨੇ ਨਾਲ।
ਉਸਤਾਦ ਜੀ will start IELTS classes in Rana The Rock.
ਮਹਾਰਾਜ ਨੇ ਆਪਾਂ ਨੂੰ ਜਨਮ ਦਿੱਤਾ ਵਾ, ਭਈ ਪ੍ਰਾਪਤ ਮਾਨਖ ਤੋਂ ਹਰ ਬੰਦੇ ਸਟਾਰ ਹੁੰਦੇ। ਕੇਜਰੀਵਾਲ ਹੀ ਹਾਰ ਗਿਆ।
ਕੇਜਰੀ
ਸਰੀਰ ਬਣਾਉਣ ਵਾਸਤੇ ਥੋੜੀ ਮਿਹਨਤ ਲਾਈਦੀ ਆ।
ਬੰਦਾ ਜਿੰਨਾ ਖਪਿਆ ਖੁਪਿਆ ਹੁੰਦਾ ਲਈ ਕਰ ਲਾਂਦੇ ਪੇਟ ਦੀ ਐਕਸਰਸਾਈਜ਼।
If you work hard, you will pass. Diet control.
5, 6।
ਮੇਰੇ 26। ਕਈ ਕੁਆਰਿਆਂ ਦੇ ਹੋ ਗਏ ਆ।
ਉਹਦਾ ਵਿਆਹ ਆਇਆ ਵਾ, ਵਹੁਟੀ ਦੇ ਵੀ ਧੋਣੇ ਪੈਂਦੇ।
ਫੁਕਰੀ ਨਾ ਮਾਰੀ।
ਤਿੰਨ ਚਾਰ ਪਨੀਰ ਦੀਆਂ ਆਈਟਮਾਂ ਬਣੀਆਂ। ਇਹਨੂੰ ਥੋੜਾ ਇਲੈਬੋਰੇਟ ਕਰੋ।
ਆਹ ਕੋਈ ਮਾਰੀ ਇੱਕ ਦਾ ਫਿਰ ਚਲੀਏ।
ਉਹਨਾਂ ਇੱਕ ਟੱਲ ਪੈ ਗਈ ਸੀ।
ਇੰਸਟਾਗ੍ਰਾਮ ਤੇ ਆਪਣਾ 3,60,000 ਫਾਲੋਅਰ ਹੋਣ ਵਾਲਾ।
Request to please subscribe our YouTube channel. ਉਸਤਾਦ ਜੀ, ਅੱਜ 11 11, ਟਾਈਮ ਕਿੰਨਾ ਵੱਜ ਗਿਆ? ਟਾਈਮ ਹੋ ਗਿਆ ਜੇ 10:45। ਅੱਜ ਉਸਤਾਦ ਜੀ 10:45 ਵੱਜ ਗਏ ਤੇ ਹਲੇ ਜਿਮ 'ਚ ਬੈਠੇ ਜੇ।
ਰਾਜਨ, ਅੱਜ ਨਾ ਕੰਮ ਬੜੇ ਹੀ ਆ।
ਮਤਲਬ?
ਮਤਲਬ ਰੁਝੇਵੇਂ ਹੀ ਇੰਨੇ ਕੁ ਬਿਜ਼ੀ ਸੀ ਕਿ ਐਕਸਰਸਾਈਜ਼ ਨੂੰ ਟਾਈਮ ਹੀ ਨਹੀਂ ਮਿਲਿਆ।
ਪਰ ਲੋਕੀ ਕਹਿੰਦੇ ਆ 25-30 ਸਾਲ ਐਕਸਰਸਾਈਜ਼ ਲਾ ਲਈ ਆ, ਹੁਣ ਲਾਉਣ ਦਾ ਕੀ ਫਾਇਦਾ ਹੈਗਾ?
ਅੱਛਾ, ਐਕਸਰਸਾਈਜ਼ ਲਾਉਣ ਦਾ ਫਾਇਦਾ ਇਹ ਨਿੱਤ ਦਾ ਨੇਮ ਹੀ। ਜੇ ਮੈਂ ਲੋਕਾਂ ਨੂੰ ਕਹਿਣਾ ਵਾਂ, ਜੇ ਮੈਂ ਆਪ ਹੀ ਐਕਸਰਸਾਈਜ਼ ਨਾ ਲਾਈ ਤੇ ਫਿਰ ਲੋਕਾਂ ਨੂੰ ਮੈਂ ਕੀ ਮੈਸੇਜ ਦਊਂਗਾ?
ਕਈ ਆ ਕੇ ਮੈਨੂੰ ਪਤਾ ਕਹਿੰਦੇ, ਕਹਿੰਦੇ ਤੈਨੂੰ 5 ਸਾਲ ਹੋ ਗਏ ਲਾਉਂਦਿਆਂ ਨੂੰ, ਜੇ ਤੂੰ ਕੱਲ੍ਹ ਛੱਡ ਦੇਂਗਾ ਫੇਰ ਕੀ ਹੋਊਗਾ?
ਰੋਟੀ ਛੱਡ ਦੋਗੇ, ਕੀ ਹੋਊਗਾ?
ਬਸ ਮੈਂ ਵੀ ਇਹੀ ਕਹਿਣਾ ਜੇ। ਮੈਂ ਕਿਹਾ ਰੋਟੀ ਪਾਣੀ ਛੱਡ ਦੋਗੇ, ਕੀ ਹੋਊਗਾ?
ਰੋਟੀ ਛੱਡ, ਹਫਤਾ ਇੱਕ ਨਹਾ ਨਾ। ਤੈਨੂੰ ਕਿੰਨੀ ਗੰਦੀ ਆਦਤ ਹੁੰਦੀ, ਤੂੰ ਗੁੱਸਾ ਨਾ ਕਰੀਂ।
ਹਾਂਜੀ, ਹਾਂਜੀ, ਸਹੀ ਗੱਲ ਆ।
ਹਫਤਾ ਹਫਤਾ ਨਹੀਂ ਨਹਾਉਂਦਾ ਸੀ।
ਨਹੀਂ ਨਹਾਉਂਦਾ ਸੀ।
ਕਿਉਂਕਿ ਹੁਣ ਤੂੰ ਭਾਵੇਂ ਗੁੱਸਾ ਕਰੀਂ, ਇਹ ਸੰਸਕਾਰ ਰਾਜਨ ਘਰੋਂ ਹੀ ਮਿਲਦੇ ਆ, ਘਰੋਂ ਹੀ ਮਿਲਦੇ ਆ।
ਹੁਣ ਪਰ ਡੇਲੀ ਨਹਾਉਣਾ ਸ਼ੁਰੂ ਕਰਤਾ, ਤੁਸੀਂ ਕਿਹਾ ਜਦੋਂ।
ਘਰੋਂ ਤਾਂ ਮਿਲਦੇ, ਉਹ ਤੈਨੂੰ ਕਹਿੰਦੇ ਹੋਣਗੇ ਨਹਾ, ਤੂੰ ਆਲਸੀ ਹੋਏਗਾ। ਉਹ ਤਾਂ ਵਿਚਾਰੇ ਕਹਿੰਦੇ ਹੋਣੇ ਆ।
ਉਹ ਤੇ ਦੋ ਦੋ ਵਾਰੀ ਨਹਾਉਂਦੇ ਰੋਜ਼। ਉਹ ਤੁਹਾਡਾ ਡੋਲਾ ਨਾਪਣ ਡਿਆ ਏ।
ਛੱਤਰ। ਕਮਾਂਡੋ ਨੇ ਬੁਲਟ ਲਿਆ ਈ।
ਬੁਲਟ ਲਿਆ? ਲਾਲ ਰੰਗ ਦਾ ਵੇਖਿਆ ਸੀ, ਸੋਹਣਾ ਲੱਗਦਾ।
ਰਾਤ ਲੋਹਗੜ੍ਹ ਚਲ ਜਾਂਦਾ, ਮੈਂ ਕਿਹਾ ਖੋਹ ਲੈਣਾ ਕਿਸੇ ਨੇ।
ਰੰਗ ਲੋਹਗੜ੍ਹ ਲੱਗ ਗਿਆ।
ਇਹਦੇ ਜਦੋਂ, ਨਹੀਂ, ਨਹੀਂ, ਜਦੋਂ ਤੇ ਘਸੁੰਨ ਵੱਜੇ ਨਾ ਤੇ ਉਦੋਂ ਤੋਂ ਚਾਕੂ ਰੱਖਿਆ ਨੇ ਨਾਲ।
ਧਾਰ ਲਵਾਈ ਓ।
ਧਾਰ ਲਵਾਈ ਆ?
ਆਹੋ।
ਇਹ ਜਦੋਂ ਦੇ ਘਸੁੰਨ ਵੱਜੇ ਨਾ ਤੇ ਉਸ ਤੋਂ ਬਾਅਦ ਲਵਾਈ ਨੇ।
ਕਮਾਂਡੋ ਦਾ ਉਹ ਨਹੀਂ ਹੈਗਾ, ਚਲਾਨ ਨਹੀਂ ਹੈਗਾ।
ਇਹਦਾ ਪਤਾ ਨਹੀਂ, ਤੁਹਾਡੀ ਗੱਲ ਕਰਾ।
ਇਹ ਨਾ ਆਪਾਂ ਐਕਸਰਸਾਈਜ਼ ਇਹ ਨਹੀਂ ਵੀ ਜੇ ਆਪਾਂ ਰਾਜਨ ਅੱਜ ਨਾ ਲਾਉਂਦੇ ਤੇ ਆਪਣਾ ਡੌਲਾ ਛੋਟਾ ਹੋਣਾ ਸੀ ਜਾਂ ਬਾਡੀ ਘਟ ਜਾਣੀ ਸੀ। ਜਾਣੀ ਕਿ ਜਿਸ ਤਰ੍ਹਾਂ ਆਪਾਂ ਮਹਾਰਾਜ ਨੇ ਆਪਾਂ ਨੂੰ ਜਨਮ ਦਿੱਤਾ ਵਾ, ਭਈ ਪ੍ਰਾਪਤ ਮਾਨਖ ਦੁਆਰੀ ਮਿਲੀ ਆ, ਤੇ ਸਾਨੂੰ ਕਿਹਾ ਜਾਂਦਾ ਵੀ ਤੁਸੀਂ ਨਿਤਨੇਮ ਦੀਆਂ ਗੁਰਬਾਣੀਆਂ ਪੜ੍ਹਨੀਆਂ, ਕੋਈ ਗੀਤਾ ਪੜ੍ਹਦਾ, ਕੋਈ ਹਨੂਮਾਨ ਚਾਲੀਸਾ ਪੜ੍ਹਦਾ, ਜਿਹੜੇ ਵੀ ਧਰਮ ਨੂੰ ਕੋਈ ਮੰਨਦਾ ਵਾ, ਹਰ ਬੰਦੇ ਸਟਾਰ ਹੁੰਦੇ ਆ। ਇਹ ਉਸ ਤਰ੍ਹਾਂ ਨਿੱਤ ਦਾ ਇੱਕ ਨੇਮ ਹੈਗਾ ਵਾ, ਉਹਨੂੰ ਵੇਖ ਕੇ ਆਪਾਂ ਇਹ ਨੇਮ ਮਿਸ ਨਹੀਂ ਕਰਨਾ। ਕੱਲ੍ਹ ਐਤਵਾਰ ਤਾਂ ਐਕਸਰਸਾਈਜ਼ ਲਾਈ ਦੀ ਆ। ਇਹ ਨਹੀਂ ਵੀ ਛੋਟਾ ਹੋ ਜਾਊਗਾ, ਵੱਡਾ ਹੋ ਜਾਊਗਾ, ਉਹ ਤਾਂ ਕੋਈ ਗੱਲ ਨਹੀਂ।
ਇਹ ਵੀ ਇੱਕ ਨਿੱਤ ਦਾ ਨੇਮ ਹੀ ਆ, ਸਰੀਰ ਨੂੰ ਸਹੀ ਰੱਖਣਾ। ਸਰੀਰ ਸਹੀ ਹੋਊਗਾ ਤੇ
ਤੁਹਾਨੂੰ ਮੈਂ ਕਹਿੰਦਾ ਸਟਾਰ ਹੁੰਦੇ ਆ। ਤੈਨੂੰ ਪਤਾ ਦਿੱਲੀ ਇਲੈਕਸ਼ਨ ਹੋਈ ਆ?
ਕੀ ਹੈ ਉਹਦੇ ਚ?
ਕੇਜਰੀਵਾਲ ਹੀ ਹਾਰ ਗਿਆ।
ਕੇਜਰੀਵਾਲ ਹਾਰ ਗਿਆ?
ਆਹੋ।
ਉਹ ਤਾਂ ਕਹਿੰਦੇ ਪੱਕਾ ਹੈਗਾ ਉੱਥੇ।
ਜਿਸ ਤਰ੍ਹਾਂ ਆਪਣਾ ਪੰਜਾਬ ਸਰਕਾਰ ਨਹੀਂ ਆ, ਭਗਵੰਤ ਮਾਨ ਮੁੱਖ ਮੰਤਰੀ ਆ, ਏਦਾਂ 5 ਸਾਲ ਉੱਥੇ ਖਤਮ ਹੋ ਗਏ ਆ ਦਿੱਲੀ।
ਉਹਨੇ ਇੰਪਰੂਵਮੈਂਟ ਨਹੀਂ ਕੀਤੀ?
ਹੁਣ ਮੈਨੂੰ ਥੋੜ੍ਹੀ ਪਤਾ।
ਨਹੀਂ ਨਹੀਂ, ਵਾਧੂ ਕੁਛ ਕੀਤਾ ਉਹਨੇ ਦੇ ਉੱਥੇ।
ਨਾ, ਐਤਕੀ ਬੀਜੇਪੀ ਆਈ ਉੱਥੇ ਮੇਰੇ ਖਿਆਲ ਨਾਲ 27 ਸਾਲਾਂ ਬਾਅਦ ਸ਼ਾਇਦ।
ਅੱਛਾ।
ਹਾਂ, ਉਹ ਤੋਂ ਮਤਲਬ ਕਿ ਵੇਖੋ ਕੇਜਰੀਵਾਲ ਹੀ ਹਾਰ ਗਿਆ।
ਕੇਜਰੀਵਾਲ।
ਸਿਸੋਦੀਆ ਜਿਹੜਾ ਮੇਨ, ਉਹ ਵੀ ਹਾਰ ਗਿਆ। ਤੇ ਉੱਥੇ ਮੇਰੇ ਖਿਆਲ ਨਾਲ 22 ਕਿ 24 ਸੀਟਾਂ ਆਪ ਦੀਆਂ ਤੇ 44, 17।
ਮੈਂ ਵੇਖੀ ਕਾਂਗਰਸ ਦੀ ਇੱਕ ਗਈ ਸੀ।
ਨਹੀਂ, ਜ਼ੀਰੋ ਆਂਡਾ।
ਇੱਕ ਗਈ।
ਕੌਣ ਕਹਿੰਦਾ?
ਉਹ ਮੀਮ ਆਈ ਸੀ, ਕਹਿੰਦੇ ਕਾਂਗਰਸ ਫਸਟ ਆਈ ਆ, ਉੱਥੇ ਇੱਕ ਸੀਟ ਮਿਲੀ ਸੀ ਨਾ ਉਹਨੂੰ।
ਨਹੀਂ ਨਹੀਂ, ਜ਼ੀਰੋ ਹੀ ਫਿਰ।
ਜ਼ੀਰੋ ਆ?
ਜ਼ੀਰੋ।
ਇੱਕ ਹੋ ਗਈ, ਹੋ ਗਈ ਹੁੰਦਾ।
ਜਾਣੀ ਕਿ ਵੇਖ ਲਓ ਵਕਤ ਕਿੰਨਾ ਬਲਵਾਨ ਹੈ ਨਾ। ਚਲੋ ਅਸੀਂ ਨਾ ਆਪ ਕੋ ਕੁਛ ਲੈਣਾ, ਨਾ ਬੀਜੇਪੀ ਕੋ, ਸਾਨੂੰ ਉਹ ਨਹੀਂ ਮਤਲਬ। ਹਰ ਬੰਦੇ ਦੇ ਇੱਕ ਵਾਰੀ ਸਟਾਰ ਆਉਂਦੇ, ਵੇਖ ਲਾ, ਇੱਕ ਵਾਰੀ ਆਪ ਆਪ ਹੋ ਗਈ। ਤੇ ਵੇਖ ਲਾ ਉੱਥੇ।
ਉਹ ਮੈਨੂੰ ਲੱਗਦਾ ਉੱਥੋਂ ਹੀ ਉੱਡਿਆ ਲੋ ਪੰਜਾਬ ਚੋਂ ਵੀ।
ਮਤਲਬ ਕਿ ਜਿਸ ਬੰਦੇ ਨੇ ਸ਼ੁਰੂ ਕੀਤੀ ਸਰਕਾਰ, ਉਹੀ ਹਾਰ ਗਿਆ।
ਉਹੀ ਹਾਰ ਗਿਆ।
ਇਹੋ ਤੁਹਾਨੂੰ ਮੈਂ ਕਹਿੰਦਾ ਕਿ ਜਦੋਂ ਸਟਾਰ ਹੋਣ ਨਾ, ਸਟਾਰਾਂ ਦਾ ਫਾਇਦਾ ਲੈ ਲਓ।
ਇੱਥੇ ਬਾਦਲਾਂ ਦੀ ਸਰਕਾਰ ਹੋਣੀ ਚਾਹੀਦੀ।
ਬਾਦਲ।
ਉਹਨਾਂ ਨੇ ਕਿਹਾ ਸੀ ਨਾ ਕਿ ਕੋਈ ਬੱਚਾ ਫੇਲ ਨਹੀਂ ਕਰਨਾ।
ਇਹਨੂੰ ਸਾਲੇ ਨੂੰ ਪਤਾ ਕੀ ਆ, ਇਹਨੂੰ ਸਾਈਕਲ ਮਿਲਿਆ ਹੋਣਾ।
ਸਾਈਕਲ, ਆਹੋ, ਉਹਨਾਂ ਨੇ ਵੰਡੇ ਸੀ, ਉਹਨਾਂ ਨੇ ਵੰਡੇ ਸੀ।
ਹਾਂ। ਸਾਈਕਲ ਤੇ ਦਲੀਆ ਦੁਲੀਆ ਬੜਾ ਫ੍ਰੀ।
ਪਰ ਉਹਨਾਂ ਨੇ ਇਹ ਵੀ ਕਿਹਾ ਸੀ ਨਾ, ਕੋਈ ਬੱਚਾ ਫੇਲ ਨਹੀਂ ਕਰਨਾ, ਇਹ ਤਾਂ ਕਹਿੰਦਾ ਪਿਆ ਵਾ।
ਨਹੀਂ, ਇਹ ਗਲਤ ਗੱਲ ਹੈ।
ਹਾਂ, ਇਹਨੂੰ ਭਾਈ ਕਿੰਨਾ ਕਹਿੰਦੇ ਪੜ੍ਹਿਆ ਕਰ, ਪੜ੍ਹਿਆ ਕਰ, ਪੜ੍ਹਦਾ ਨਹੀਂ ਗਾ।
ਪੜ੍ਹਦਾ।
ਉਹਨੂੰ ਪ੍ਰੋਟੀਨ ਪੀਣ ਦੇ ਤੇ ਫੋਨ ਫੜ ਲਾ ਘੜੀ।
ਹਾਂਜੀ।
ਆ ਲਾ ਕਿੰਨੀ। ਤੁਹਾਡੀ ਉਮਰ ਆ ਜਿਹੜੀ, ਪਤਾ ਕੀ ਆ, ਤੁਸੀਂ ਹੁਣ ਜਿਹੜੀ ਮਿਹਨਤ ਲਾਓਗੇ ਨਾ, ਉਹ ਤੁਹਾਨੂੰ ਐਂਡ ਵਾਲੇ ਟਾਈਮ ਤੇ ਕੰਮ।
ਨਹੀਂ, ਪਰ ਸਾਨੂੰ ਲਾਉਂਦੇ ਰਹਿਣਾ ਚਾਹੀਦਾ ਵਾ ਹਨਾ, ਭਾਵੇਂ 1 ਘੰਟਾ ਹੀ ਲਾਓ, ਭਾਵੇਂ 45 ਮਿੰਟ ਲਾਓ।
ਸਰੀਰ ਬਣਾਉਣ ਵਾਸਤੇ ਥੋੜ੍ਹੀ ਮਿਹਨਤ ਲਾਈ ਦੀ ਆ, ਮਾਈਂਡ ਫਰੈਸ਼ ਕਰਨ ਵਾਸਤੇ ਲਾਈ ਦੀ ਆ। ਸਰੀਰ ਆਪੇ ਬਣ ਜਾਣਾ।
ਬੰਦਾ ਜਿੰਨਾ ਖਪਿਆ ਖੁਪਿਆ ਹੁੰਦਾ।
If you work hard, you will pass.
ਇਹ ਲਾਈਨ ਮੈਂ ਤੁਹਾਡੇ ਮੂੰਹੋਂ ਬਹੁਤ ਵਧੀਆ ਸੁਣੀ ਆ। ਇਹਦਾ ਮਤਲਬ ਕੀ ਹੁੰਦਾ?
ਇੱਕੋ ਜਿਹਾ ਮੈਨੂੰ ਟੈਂਸ ਆਉਂਦਾ ਹੈ ਅੱਠਵੀਂ ਦਾ। ਇਹਦਾ ਮਤਲਬ ਕਿ ਜੇ ਤੁਸੀਂ ਮਿਹਨਤ ਕਰੋਗੇ ਤਾਂ ਪਾਸ ਹੋਗੇ।
ਮੈਨੂੰ ਨੀ ਪਤਾ। ਇਹਨੂੰ ਥੋੜਾ ਇਲੈਬੋਰੇਟ ਕਰੋ।
ਇਲੈਬੋਰੇਟ?
ਇਲੈਬੋਰੇਟ।
Elaborate, explain.
ਹਾਂ।
ਯਾਰ, ਸੌਖਾ ਤਾਂ ਹੈਗਾ, if you work hard, you will pass.
ਉਹ ਤੇ ਲੱਗ ਗਿਆ।
ਪਰ ਉਸਤਾਦ ਜੀ, ਮੈਂ ਤਾਂ ਹੁੰਦਾ ਨਹੀਂ, ਮੈਂ ਤਾਂ ਵਰਕਆਊਟ ਬੜਾ ਜ਼ਿਆਦਾ ਕਰਦਾ, ਪਾਸ ਨਹੀਂ ਹੁੰਦਾ।
ਤੇਰੇ ਰਿਕਾਰਡ ਹੋਰ ਬੜੇ ਹੈਗੇ।
ਛੇ ਛਿੱਕੇ।
ਭਾਈ ਨੂੰ ਜਿਮ ਲੈ ਆਉਣਾ।
ਕਿੰਨਾ ਨੂੰ?
ਗਰਮੀਆਂ ਆ ਗਈਆਂ।
ਡੈਡੀ ਨੂੰ?
ਹਾਂ।
ਉਹ ਕਹਿੰਦੇ ਮੈਂ 6 ਮਹੀਨੇ ਜੇ ਤੇਰੇ ਤੋਂ, ਜੇ ਮੈਂ 6 ਮਹੀਨੇ ਲਗਾਤਾਰ ਲਾਏ ਨਾ, ਤੇ ਮੈਂ ਤੇਰੇ ਤੋਂ ਵੀ ਵਧੀਆ ਬੋਡੀ ਬਣਾ ਸਕਦਾ।
ਪਰ ਵਰਡ ਕਿਹੜਾ ਯੂਜ਼ ਕੀਤਾ ਵਿੱਚ? ਜੇ।
ਜੇ।
ਕਹਿੰਦੇ ਜਿੰਨੇ ਤੂੰ 4 ਸਾਲਾਂ 'ਚ ਬਣਾਏ, ਮੈਂ 6 ਮਹੀਨੇ ਬਣਾ।
ਵਧੀਆ ਗੱਲ ਆ, ਮੋਟੀਵੇਸ਼ਨ ਮਿਲੂਗੀ ਸਾਨੂੰ।
ਸਹੀ ਗੱਲ ਹੈ।
ਸਾਰਿਆਂ ਨੂੰ ਵਧੀਆ ਗੱਲ ਆ।
ਵਧੀਆ ਗੱਲ ਹੈ।
ਤੇਰੇ ਡੈਡੀ ਕੋਲ ਫੀਸ ਨਹੀਂ ਲਊਂਗਾ ਮੈਂ ਜ਼ਿਆਦਾ, ਫ੍ਰੀ। ਨਹੀਂ, ਨਹੀਂ, ਉਹ ਤਾਂ ਵੀ ਵੇਖੋ ਇੰਨੀ ਉਮਰ ਦੇ ਵਿੱਚ ਉਹ ਜਿਮ ਆਉਣ ਲੱਗਿਆ।
ਕਿੰਨੀ ਉਮਰ?
48।
ਤੁਹਾਡੀ ਕਿੰਨੀ?
ਮੇਰੀ 26।
ਮੇਰੀ 8 ਸਾਲ।
ਬਸ ਤੇਰੇ ਤੋਂ ਲਾਲਾ, ਤੇਰੇ ਕੋਲ ਝੋੜੀ ਪੈਂਦੀ ਵੇ।
ਨਾ।
ਵੱਟ ਪੈਂਦਾ ਕੋਈ?
ਦਾੜ੍ਹੀ ਵੀ ਪੂਰੀ ਕਾਲੀ।
ਦਾੜ੍ਹੀ ਮੈਂ ਕਦੀ ਨਹੀਂ ਕਲਰ ਕਰਾਇਆ, ਮਹਾਰਾਜ ਕਿਰਪਾ ਜੀ।
ਅੱਛਾ, ਸੱਚੀ ਵੀ ਨਹੀਂ ਕਲਰ ਕਰਾਇਆ?
ਨਹੀਂ ਕਰਾਉਣਾ। ਇੱਥੋਂ ਥੱਲੇ ਮਾੜੇ ਮਾੜੇ ਜਦੋਂ ਆਹ ਹੁੰਦੀ ਨਾ ਗਰੋਥ, ਇੱਥੋਂ ਮਾੜੇ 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 ਚਿੱਟੇ ਹੋ ਗਏ ਆ ਜਿਹੜੇ।
ਅੱਛਾ, ਉੱਪਰ ਕਦੀ ਚਿੱਟੇ ਵਾਲ ਆਏ ਨਹੀਂ?
ਨਹੀਂ, ਇੱਥੇ ਨਹੀਂ ਮੈਂ ਦਾੜ੍ਹੀ ਆ ਕਦੀ ਨਹੀਂ, ਬੜੇ ਬਹਿਸ ਦੇ ਮੇਰੇ ਨਾਲ, ਦਾੜ੍ਹੀ ਮੈਂ ਕਦੀ ਕਾਲੀ ਕਰਾਈ।
ਨਹੀਂ ਕਰਾਈ?
ਨਾ। ਇੱਥੇ ਚਿੱਟੇ ਹੋ ਗਏ ਮਾੜੇ ਮਾੜੇ, ਹੁਣ ਹੋਣੇ ਹੀ ਆ ਹੌਲੀ ਹੌਲੀ। ਕਈ ਕਈ ਕੁਆਰਿਆਂ ਦੇ ਹੋ ਗਏ ਆ।
28 ਸਾਲ ਦੇ ਹੋਏ। ਤੇ ਉਹਦਾ ਕੀ ਮਤਲਬ ਹੁੰਦਾ ਭਾਈ, ਮਸ਼ੀਨ ਲਾਈ ਬੈਠਕਾਂ, ਉਹ ਕੌਣ ਲਾਉਂਦਾ?
ਚੌਥੀ ਮੰਜ਼ਿਲ।
ਥੱਲੇ ਲੱਗਣਾ।
ਥੱਲੇ ਲੱਗਣਾ ਮਤਲਬ ਕਿਹਦੇ?
ਜਿਹਦੇ ਮਰਜ਼ੀ ਲੱਗ ਜਾਓ। ਬੈਠਕਾਂ।
ਬੈਠਕਾਂ।
Washing machine.
ਚੌਥੀ ਮੰਜ਼ਿਲ।
ਚੌਥੀ ਮੰਜ਼ਿਲ ਤੇ ਕੰਨ ਫੜ ਕੇ।
ਨਹੀਂ, ਆਪਣੇ ਜਿਮ 'ਚ ਹੁੰਦੇ, ਕਹਿੰਦੇ ਹੁਣ ਵਿਆਹ ਹੋ ਗਿਆ ਵਾ ਤੇ ਕੱਪੜੇ ਕੁਪੜੇ ਵੀ ਆਪ ਧੋਈਦੇ ਆ।
ਧੋਣੇ ਪੈਣੇ ਆ।
ਅੱਛਾ।
ਫਿਰ ਕੀ ਆ?
ਕਹਿੰਦੇ ਪਹਿਲਾਂ ਮੰਮੀ ਧੋਂਦੇ ਹੁੰਦੇ ਸੀ, ਪਰ ਹੁਣ ਜਦੋਂ ਦਾ ਵਿਆਹ ਹੋਇਆ ਵਾ, ਵਹੁਟੀ ਦੇ ਵੀ ਧੋਣੇ ਪੈਂਦੇ।
ਵਹੁਟੀ ਦੇ?
ਹੈਗੇ ਆ। ਕਹਿੰਦੇ ਫਿਰ ਕੀ ਆ? ਕਹਿੰਦੇ ਏਦਾਂ ਕਹਿੰਦੇ, ਉਹ ਵੀ ਮੈਂ ਤਾਂ ਕਿਹਾ, ਮੈਂ ਕਿਹਾ ਵਹੁਟੀ ਦੇ ਵੀ ਕੱਪੜੇ ਧੋਂਦੇ? ਕਹਿੰਦੇ ਇਨਸਾਨ ਹੀ ਆ, ਰੋਟੀ ਵੀ ਬਣਾ ਦਈਦੀ ਆ। ਮੈਂ ਕਿਹਾ ਹਾਂ, ਸਹੀ ਗੱਲ ਆ। ਮੈਂ ਲੱਤਾਂ ਵੀ ਘੁੱਟਦੇ ਹੋਵੋਗੇ। ਕਹਿੰਦੇ ਫਿਰ ਕੀ ਆ? ਆਹੀ ਕਹਿੰਦੇ ਫਿਰ ਕੀ ਆ?
ਉਹ ਸੈਟਿੰਗ ਹੋ ਗਈ।
ਸੈਟਿੰਗ।
ਜਿੱਦਾਂ ਵੀ ਚੰਗਾ ਲੱਗੇ, ਖੁਸ਼ ਹੋਣਾ ਚਾਹੀਦਾ।
ਸਹੀ ਗੱਲ ਆ।
ਅਗਲਾ ਕਹਿੰਦਾ ਇੱਥੇ ਖੁਸ਼ ਹੋਵੇ। ਆ ਕੀ ਬਣਿਆ ਘਰ?
ਘਰ
ਫੁਕਰੀ ਨਾ ਮਾਰੀਂ।
ਤਿੰਨ ਚਾਰ ਪਨੀਰ ਦੀਆਂ ਆਈਟਮਾਂ ਬਣੀਆਂ।
ਤਿੰਨ ਚਾਰ ਆਈਟਮਾਂ ਪਨੀਰ ਦੀਆਂ।
ਸ਼ਾਹੀ ਪਨੀਰ, ਕੜਾਹੀ ਪਨੀਰ ਤੇ ਪਨੀਰ ਦੀ ਭੁਰਜੀ।
ਅੱਛਾ, ਅੱਛਾ।
ਤੇ ਬਾਅਦ ਚੋਂ ਡੈਜ਼ਰਟ ਵਿੱਚ ਉਹ ਹੋਈ ਹੈ ਖੀਰ।
ਓਏ ਹੋਏ।
ਪ੍ਰਾਹੁਣੇ ਆਏ? ਗੈਸਟ ਆਏ? ਗੈਸਟ।
ਅਸੀਂ ਗੈਸਟ ਹੀ ਭਾਈ। ਕਮਾਨੇ ਕਾਹਦੇ ਵਾਸਤੇ ਜੇ ਵਧੀਆ ਨਹੀਂ ਖਾਣਾ ਤੇ।
ਪਨੀਰ ਦੇ ਸਵਾਦ ਨੇ।
ਸਹੀ ਹੈ। ਖਾਧਾ ਹੀ ਆ ਤੁਸੀਂ? ਕੀ ਖਾਧਾ ਸੀ? ਸ਼ਾਹੀ ਪਨੀਰ। ਸਵਾਦ ਬਣਾਉਂਦੇ?
ਖਾਵਾਂਗੇ ਫਿਰ ਕਿਸੇ ਦਿਨ।
ਸਵਾਦ ਬਣਾਉਂਦੇ?
ਉਹ ਫੰਕਸ਼ਨ ਫੰਕਸ਼ਨ ਕਰੋ ਨਾ ਘਰ ਦਾ, ਮੰਗਣੀ।
ਕੀਤਾ ਤੇ ਆ, ਇਹ ਦੁਬਾਰਾ ਵਿਆਹ ਕਰਾ ਲਈਏ।
ਮੰਗਣੀ ਮੰਗਣੀ ਕਰੋ।
ਕਿਹਦੀ? ਮੰਮੀ ਡੈਡੀ ਦੀ?
ਭਾਈ ਨੂੰ ਕਹ 6 ਮਹੀਨੇ ਬਾਅਦ ਮਨਾਇਆ ਕਰੋ ਐਨੀਵਰਸਰੀ। ਸਹੀ ਗੱਲ ਹੈ।
ਮੈਂ ਨਹੀਂ ਕਿਹਾ, ਇਹਨਾਂ ਨੇ ਕਿਹਾ। ਮੈਂ ਤੇ ਕਦੇ ਰੋਟੀ ਖਾਣ ਜਾਣੀ ਆ। ਮੈਂ ਮੇਰੀਆਂ ਬੈਠਕਾਂ ਹੁੰਦੀਆਂ।
ਕਮਾਂਡੋ ਨੂੰ ਫੋਨ ਪਰ, ਕਮਾਂਡੋ ਨੂੰ ਭੋਰ ਨਹੀਂ ਹੁੰਦੀਆਂ, ਭੋਰ ਲਾ ਤੂੰ ਵੀ।
ਮੈਂ ਪੂਰਾ।
ਵਲੌਗ ਕਰ ਲਾ ਨਾ 10 ਕੁ ਮਿੰਟ ਦਾ।
ਹਾਂਜੀ, ਹਾਂਜੀ, 8 ਮਿੰਟ ਹੋ ਗਏ।
ਆਇਆ ਤੂੰ ਆਇਆ ਹੁਣ। ਤੇਰੀ ਵਾਰੀ ਹੀ ਹੁਣ।
ਕਮਾਂਡੋ, ਵਿਆਹ ਕਦੋਂ ਕਰਾਉਣਾ ਜੀ?
ਜਦੋਂ ਤੁਸੀਂ ਕਹੋ।
ਮੈਂ ਤਾਂ ਕਹਿੰਦਾ ਕਰਾ 18 ਸਾਲ।
ਅੱਜ ਸਾਡੀ ਗਲੀ ਮੁੰਡੇ ਨੇ ਕਰਾਇਆ ਵਾ, 17 ਸਾਲਾਂ ਦਾ, ਨਹੀਂ 18ਵਾਂ ਦਾ ਕਹਿੰਦਾ ਲੱਗ ਗਿਆ।
ਲਵ ਮੈਰਿਜ ਹੋਣੀ ਨਾ?
ਤੇ ਲਵ ਮੈਰਿਜ ਆ, ਭਰਾ ਉਹਦਾ 25 ਸਾਲਾਂ ਦਾ ਬੈਠਾ ਆ ਹਾਲੇ। ਤੇ ਉਹ ਘਰਦਿਆਂ ਨੂੰ ਕਹਿੰਦਾ ਵੀ ਮੇਰਾ ਵਿਆਹ ਕਰੋ, ਕਹਿੰਦੇ ਤੇ ਹਲੇ ਤੇਰਾ ਵੱਡਾ ਭਰਾ ਬੈਠਾ ਆ ਵਾ। ਤੇ ਕਹਿੰਦਾ 1 ਮਹੀਨੇ ਦਾ ਕਰ ਦੋ, ਨਹੀਂ ਤੇ ਮੈਂ ਲੈ ਕੇ ਭੱਜਣ ਲੱਗਾ ਜੀ। ਇਸ ਤਰ੍ਹਾਂ ਹੀ ਕਹਿੰਦੇ। ਕਰਨਾ ਪਿਆ ਉਹਨਾਂ ਨੂੰ।
ਜ਼ਮਾਨਾ ਬੜਾ ਖਤਰਨਾਕ ਆ ਗਿਆ।
ਹੁਣ ਦੋਨੇ ਨਿੱਕੇ ਨਿੱਕੇ ਜੇ ਭਾਈ, ਉਹ ਭਾਵੇਂ ਆਪਸ ਚੋਕਲੇਟ ਪਿੱਛੇ ਲੜ ਪੈਣ।
ਇਹ ਉਮਰ ਹੀ ਇਹੋ ਜਿਹੀ ਹੁੰਦੀ ਆ, ਜੇ ਤੇ ਮਿਹਨਤ ਲਾ ਲਈ ਨਾ।
ਹਾਂਜੀ।
ਆ ਧਿਆਨ ਉੱਧਰ ਹੋ ਜਾਂਦਾ।
ਕਮਾਂਡੋ ਦੀ ਕਿਸਮਤ ਚੰਗੀ, ਸਾਡੇ ਨਾਲ ਜੁੜ ਗਿਆ।
ਨਹੀਂ,
ਬਹੁਤ ਜ਼ਿਆਦੀ।
ਜੇ ਸਾਡੇ ਨਾਲ ਜੁੜਨ ਦੇ ਬਾਵਜੂਦ ਵੀ ਛੇ ਛੇ ਛੱਕੇ ਮਾਰ ਜਾਂਦਾ ਵਾ ਉੱਥੇ 65 ਕਿੱਲੇ। ਜੇ ਨਾ ਜੁੜਿਆ ਹੁੰਦਾ ਤੇ ਫੇਰ।
ਇਹ ਤੇ ਸਹੀ ਗੱਲ ਆ, ਬੰਦਾ ਜਿੱਧਰ ਨੂੰ ਆਪਣੇ ਆਪ ਨੂੰ ਲਾ
ਉਸਤਾਦ ਜੀ, ਮੈਂ ਪੂਰੇ ਟਾਈਮ ਤੇ ਤੁਹਾਡੇ ਨਾਲ ਜੁੜ ਗਿਆ। ਕਿਉਂ ਨਹੀਂ, ਤੁਹਾਨੂੰ ਨਹੀਂ ਪਤਾ ਰਾਏ ਭਾਈ।
ਛੇ ਛੱਕਿਆਂ ਤੋਂ ਵੀ ਵੱਧ ਜਾਂਦੇ ਨਾ।
ਉਹ ਛੇ ਛੱਕੇ ਤੇ ਚਲੋ, ਉਹ ਨਾਰਮਲ ਗੱਲ ਹੋ ਗਈ ਨਾ। ਉਸਤਾਦ ਜੀ ਨੂੰ ਪਤਾ ਹੈ।
ਚੱਲ ਪ੍ਰੋਟੀਨ ਵੀ ਕਰੇ ਮਾੜੇ ਜਿਹੇ ਲਾਈਏ 25 ਦੀ ਡੰਡ ਝੁੱਟੀ ਮਾਰ ਕੇ।
ਹਜੇ ਵੀ?
ਲਾ ਲਈਏ ਮਾੜੀ ਜਿਹੀ ਯਾਰ। ਚੱਲ ਆ।
ਆਹ ਫੇਰ ਆ ਵੇਖੋ। ਸਪੀਡ ਲਾਈ ਆ, ਮੈਂ ਵੀ ਲਾ ਹੀ ਲਵਾਂ। ਨਹੀਂ, ਨਹੀਂ, ਪੂਰੀ ਨਹੀਂ ਮੈਂ ਲਾਣੀ, ਅੰਦਰਲੀ ਚੈਸਟ ਨਹੀਂ ਦਿਖਾਈ।
ਪੂਰੀ ਨਿਕਲ ਗਈ।
ਇੱਜ਼ਤ ਬਚਾ ਕੇ ਰੱਖਣੀ ਆਪਣੀ।
ਆਮੋ ਸਾਹਮਣੇ ਆਉਣਾ।
ਕੋਈ ਨਹੀਂ, ਮੈਂ ਕਰ ਲਾਂ ਕਵਰ।
ਇੱਧਰ ਆ।
ਠੀਕ।
30 ਮਾਰਨੇ ਤੇ।
30।
ਟ੍ਰਾਈਸੈਪ ਲੱਗ ਗਿਆ ਇਸ ਕਰਕੇ।
ਟ੍ਰਾਈਸੈਪ ਲੈ।
ਵਧੀਆ, ਵਧੀਆ।
ਓਏ।
ਮੈਂ 100 ਰੁਪਇਆ ਲਾਨਾ ਰਾਏ ਭਾਈ ਤੇ।
ਸਾਈਡ ਤੋਂ ਭਾਈ ਦਾ।
ਹਾਂਜੀ, ਹਾਂਜੀ। ਚਾਰ, ਪੰਜ, ਛੇ, ਸੱਤ, ਅੱਠ, ਨੌ। ਉਸਤਾਦ ਜੀ ਦੀ ਸਪੀਡ ਅਨਕਾਊਂਟੇਬਲ।
ਇਹ ਜਾਣ ਕੇ ਨਹੀਂ ਮਾਰਦਾ। ਜਾਣ ਕੇ, ਜਾਣ ਕੇ, ਜਾਣ ਕੇ।
ਉਸਤਾਦ ਜੀ, ਮੈਂ
ਆ ਕੋਈ ਮਾਰੀ ਇੱਕ ਦਾ ਫਿਰ ਚਲੀਏ।
ਉਹਨਾਂ ਦੀ ਕੜੱਲ ਪੈ ਗਈ ਸੀ। ਕੜੱਲ ਪਈ ਨਾ।
ਓਹੋ ਭਾਜੀ, ਇਸ ਤਰ੍ਹਾਂ ਦਾ ਸਰੀਰ ਕਿੰਨੀ ਦੇਰ ਚ ਬਣੂਗਾ?
30 ਸਾਲਾਂ ਚ।
30 ਸਾਲਾਂ ਬਾਅਦ?
ਯਾਰ ਮਤਲਬ ਕਿ
ਤੁਹਾਡੀ ਉਮਰ 28 ਸਾਲ ਦੀ ਹੈ। ਭਾਈ, ਉਹ ਕਿਸ ਤਰ੍ਹਾਂ ਹੋ ਗਿਆ?
ਮੈਂ ਪੇਟ ਦੇ ਅੰਦਰ ਹੀ ਐਕਸਰਸਾਈਜ਼ ਲਾਉਣ ਲੱਗ ਪਿਆ।
ਪੇਟ ਕਿਸ ਤਰ੍ਹਾਂ ਘਟਾਇਆ ਜੀ? ਤੁਸੀਂ ਐਕਸਰਸਾਈਜ਼ ਲਾਈ? ਕਰ ਲੈਂਦੇ ਪੇਟ ਦੀ exercise?
diet Control.
Diet control.
ਓਹੋ।
ਚਲ ਬਸ ਕਰੋ, ਇੰਨਾ ਬੜਾ ਅੱਜ।
ਇੱਕ ਵਾਰੀ ਹੱਥ ਲਿਆਉਣਾ ਡੋਲਾ। ਮੈਂ ਹੁਣ ਹੱਥ ਵੱਡੇ ਕੀਤੇ ਮੈਂ। ਹੈਂ ਭਾਈ?
ਆਜੂਗਾ।
ਹੱਥ ਵੱਡੇ ਕੀਤੇ ਹੁਣ।
ਨਹੀਂ ਭਰਾ, ਜਾਣਾ।
ਬਹੁਤ ਜ਼ਿਆਦਾ ਹੰਬਲ ਰਿਕਵੈਸਟ ਆ ਕਿ ਇੰਸਟਾਗ੍ਰਾਮ ਤੇ ਤੁਸੀਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਵਾ, ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ ਵੀ ਜਿੰਨਾ ਵੀ ਆਪਾਂ ਤੁਹਾਡਾ ਧੰਨਵਾਦ ਕਰਦੇ, ਓਨਾ ਹੀ ਥੋੜ੍ਹਾ। ਹੁਣ ਆਪਣੀਆਂ ਜਿਹੜੀਆਂ ਗੱਲਾਂ ਬਾਤਾਂ, ਜਿਹੜੇ ਆਪਣੀਆਂ ਵਿਚਾਰਾਂ, ਜਿਹੜੀ ਆਪਣੀ ਸੋਚ ਆ, ਉਹ ਬਹੁਤ ਮਹਾਰਾਜ ਦੀ ਕਿਰਪਾ ਨਾਲ ਉੱਚੀ ਤੇ ਸੁੱਚੀ ਆ। ਜਿਹੜੀਆਂ ਗੱਲਾਂ ਆਪਾਂ YouTube ਤੇ ਸ਼ੇਅਰ ਕਰ ਸਕਦੇ ਆ, ਇੰਸਟਾਗ੍ਰਾਮ ਤੇ ਵੀਡੀਓ ਘੱਟ ਪੈਂਦੀ ਆ। ਇੰਸਟਾਗ੍ਰਾਮ ਤੇ ਆਪਣਾ 3,60,000 ਫਾਲੋਅਰ ਹੋਣ ਵਾਲਾ। ਜਿੰਨੇ ਵੀ ਫਾਲੋਅਰ ਆ, ਬਾਇਓ ਦੇ ਵਿੱਚ ਲਿੰਕ ਪਿਆ ਵਾ YouTube ਦਾ। ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਉਹ ਬਾਇਓ ਦੇ ਵਿੱਚ ਜਾਣ, ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤੇ YouTube ਨੂੰ ਜਿੱਦਾਂ ਤੁਸੀਂ ਇੰਸਟਾਗ੍ਰਾਮ ਤੇ ਪਿਆਰ ਦਿੱਤਾ ਵਾ, ਇਦਾਂ ਹੀ ਇੱਕ YouTube channel ਨੂੰ ਪਿਆਰ ਦੇ ਕੇ ਤੇ ਸਾਡਾ ਹੌਸਲਾ ਵਧਾਇਆ ਜਾਵੇ। ਉਹਦੇ ਵਿੱਚ ਬੱਚਿਆਂ ਦੀ ਹਾਈਟ ਇਨਕਰੀਜ਼, ਨਾਲੇ ਤੁਹਾਨੂੰ ਖੁਸ਼ਖਬਰੀ, ਆਪਾਂ ਭੰਗੜੇ ਦੀਆਂ ਕਲਾਸਾਂ ਸ਼ੁਰੂ ਕਰਨ ਲੱਗੇ ਆਂ। ਉਹਦਾ ਕੋਈ ਐਕਸਟਰਾ ਕੋਈ ਪੈਸਾ ਨਹੀਂ ਆ, ਫ੍ਰੀ ਕਲਾਸਿਸ ਆ, ਪੰਜਾਬੀ ਭੰਗੜਾ। ਉਹਦੇ ਵਿੱਚ stretching, aerobic, power lifting, weight lifting, body building, weight lose, weight gain, ਸਾਰਾ ਕੁਝ ਆਪਾਂ YouTube ਤੇ ਪਾਉਣੇ ਆ, ਹੋਮ ਐਕਸਰਸਾਈਜ਼। ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਤੇ ਬਾਇਓ ਤੇ ਲਿੰਕ ਪਿਆ ਵਾ। ਬਾਕੀ ਜਿਹੜਾ ਕੋਈ ਮੇਨ ਅੱਜ ਕੱਲ੍ਹ ਦੇ ਬੱਚੇ ਸਟਾਈਲ ਪੜ੍ਹੇ ਲਿਖੇ ਆ, ਇਹਨਾਂ ਦੀ ਸੋਚ ਸਾਡੇ ਨਾਲੋਂ ਵੱਡੀ ਆ। 17 ਸਾਲ ਦਾ ਗੱਭਰੂ ਤੇ ਤੇਰੇ 21 ਸਾਲਾਂ ਦੇ ਰਾਜ ਨੂੰ ਬਾਈ ਬਾਈ ਕਹਿੰਦੀ ਦੁਨੀਆ। ਇਹ ਵੀ ਤੁਹਾਨੂੰ ਇੱਕ ਰਿਕੁਐਸਟ ਕਰਨ ਲੱਗੇ ਆ, ਇਹਨਾਂ ਦੇ ਵੀ ਜਿਹੜੀ ਆ ਬੇਨਤੀ ਸੁਣੋ। ਪਹਿਲਾਂ ਬੋਲੇਗਾ ਕਮਾਂਡੋ, ਫਿਰ ਬੋਲੇਗਾ ਰਾਜਨ। ਕੈਮਰਾ ਉਧਰ ਮਾਰਿਆ ਜਾਵੇ ਨਾ, ਮੈਂ ਕੱਪੜੇ ਪਾ ਲਾਂ। ਹਾਂਜੀ ਰਾਜਨ ਜੀ।
ਰਾਜਨ ਭਾਈ ਭੰਗੜਾ ਕੋਚ।
ਓ ਖਲੋ ਜਾ, ਇੰਗਲਿਸ਼ ਆਉਂਦੇ ਮੈਨੂੰ ਮਾੜੀ ਮਾੜੀ ਬਾਹਰ। ਹੈਲੋ।
ਗਾਇਸ ਕਹਿਣਾ, ਗਾਇਸ।
ਨਹੀਂ, ਨਹੀਂ। ਹੈਲੋ।
Hello, gentlemen.
ਖਲੋ ਜਾ 2 ਮਿੰਟ।
ਤੂੰ ਆਪਣਾ
ਹਾਂ, ਤੂੰ ਕਰ ਲਈਂ ਆਪਣੀ। Hello, it's my humble request.
ਹੱਸੀ ਦਾ ਨਹੀਂ ਹੁੰਦਾ।
Hello, hello, it's my request to please subscribe our YouTube channel.
ਨਾਂ ਦੱਸਣਾ।
Rana The Rock Health Club. Very thankful to you. Thank you.
Commando ਵੀ ਮਾਰੋ।
<laughs> So we are glad to tell you that our
ਤੇਰੀ ਨੂੰ ਓਏ, ਅਮਰੀਕਾ।
Our new Bhangra coach, Mr. Rajan Bhai, will serve the kids in Thursday classes as a Bhangra coach. And
ਆਉਂਦੀ ਇਹਨੂੰ ਭਾਈ, ਹੈ ਭਾਈ।
ਹਾਂ, ਹਾਂ, ICSE ਪੜ੍ਹੇ। ਰਿਕੁਐਸਟ ਕਰ ਲਾ।
ਹਾਂਜੀ। And there will be a big surprise on
ਉਹ ਕਰੀ ਨਾ, ਇੰਗਲਿਸ਼ ਬੋਲ ਸਿੱਧੀ।
ਇਹਨੂੰ ਬੋਲਣ ਦੇ, ਰਾਜਨ ਪੂਰਾ ਬੋਲਦਾ ਹੀ ਆ।
ਫਲੋ ਬਣਿਆ ਹੋਇਆ ਸੀ।
ਚੱਲ ਬੋਲ।
There will be a big surprise on 10K subscribers on YouTube.
ਕਹਿੰਦਾ ਹੀ ਨਹੀਂ, ਇੱਕ ਵਧੀਆ ਆਹ ਕੱਟਣਾ ਪੈਣਾ, ਇੱਕ 5 ਸਕਿੰਟ ਵਧੀਆ ਬੋਲਦੇ, 10 ਸਕਿੰਟ ਯਾਰ, ਕੀ ਕਰ ਦਿੰਦੇ ਜੀ? ਪੰਜਾਬੀ ਚ ਕਹਿ ਲਾ।
So, in future, Ustad ji will start IELTS classes in Rana The Rock Gym.
ਲੈ ਐਵੇਂ ਆਪਣੇ ਵੱਲੋਂ ਭਰੀ ਜਾਂਦੇ ਆ।
ਯਾਰ, ਆਈਲੈਟਸ ਦੀਆਂ ਕਲਾਸਾਂ ਲੱਗਣੀਆਂ।
ਕਹਿੰਦਾ ਆਈਲੈਟਸ ਦੀ ਕਲਾਸਾਂ ਸ਼ੁਰੂ ਕਰਨ ਲੱਗੇ ਭਾਈ।
ਪੰਜਾਬੀ ਚ ਕਹਿ ਚੈਨਲ ਨੂੰ।
ਸਾਰਿਆਂ ਨੂੰ ਪਿਆਰ ਭਰੀ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।